ਕਿਉਂ ਚੁੱਕੇ ਅਮੂਲ ਦੇ?
ਭਰਾਵਾ, ਡਿੱਗ ਪਿਆ ਮੈਂ।
ਆ ਕਿਉਂ ਚੁੱਕੇ?
ਡਿੱਗ ਪਿਆ ਮੈਂ।
ਡਿੱਗਦਾ ਪਿਆ ਆ, ਦੁੱਧ ਦੇ ਪੈਕਟ ਤੂੰ ਉਹਦਾ ਚੁੱਕ ਕੇ ਭੱਜਿਆ ਆ ਵੀਰ।
ਤੂੰ ਪੈਕਟ ਕਿਉਂ ਚੁੱਕੇ ਦੁੱਧ ਦੇ ਅਮੂਲ ਦੇ? ਹੈਂ?
ਦੁੱਧ ਦੇ ਪੈਕਟ ਕਿਉਂ ਚੁੱਕੇ ਆ ਵਾਲੇ?
ਆ ਕਿਉਂ ਚੁੱਕੇ ਈ?
ਨਹੀਂ, ਚਪੇੜ ਕਿਉਂ ਮਾਰੀ?
ਆ ਕਿਉਂ ਚੁੱਕੇ ਪਲੇ ਦੱਸ ਤੂੰ?
ਨਹੀਂ, ਚ- ਨਹੀਂ, ਚਪੇੜ ਕਿਉਂ ਮਾਰੀ?
ਤੂੰ ਚੋਰੀ ਕਿਉਂ ਕੀਤੀ?
ਤੂੰ ਚੋਰੀ ਕਿਉਂ ਕੀਤੀ? ਪਰ ਮੇਰੇ ਕੋਲ ਪੁੱਛ ਕੇ ਲੈ ਲੈਂਦਾ।
ਨਹੀਂ ਚਪੇੜ ਹੈ।
ਮੇਰੇ ਕੋਲ ਪੁੱਛ ਕੇ ਲੈ ਲੈਂਦਾ।
ਹਾਂ।
ਤੂੰ ਚੋਰੀ ਕਿਉਂ ਕੀਤੀ?
ਭਰਾਵਾ, ਮੈਂ ਡਿੱਗ ਪਿਆ ਮੈਂ।
ਤੂੰ ਚੋਰੀ ਕਿਉਂ ਕੀਤੀ? ਮੈਨੂੰ ਪੁੱਛ ਕੇ ਲੈ ਲੈਂਦਾ, ਮੈਂ ਤੈਨੂੰ ਆਪ ਦੇ ਦਿੰਦਾ।
ਨਹੀਂ, ਤੂੰ ਮੈਨੂੰ ਚਪੇੜ ਕਿੱਦਾਂ ਮਾਰੀ?
ਤੂੰ ਚੋਰੀ ਕਿਉਂ ਕੀਤੀ?
ਹੈ?
ਤੂੰ ਚੋਰੀ ਕਿਉਂ ਕੀਤੀ?
ਨਹੀਂ, ਮੈਂ ਤੂੰ ਤੂੰ ਚਪੇੜ ਕਿੱਦਾਂ ਮਾਰੀ?
ਤੂੰ ਪਹਿਲੋਂ ਦੱਸ ਵੀ ਚੋਰੀ ਕਿਉਂ ਕੀਤੀ?
ਚੋਰਾਂ ਨੂੰ ਚੋਰੀ ਕਰਦਿਆਂ ਤਾਂ ਬੜੀ ਵਾਰ ਵੇਖਿਆ ਹੋਣਾ ਹੈ, ਪਰ ਜਦ ਚੋਰਾਂ ਨੂੰ ਫੜਨ ਵਾਲਾ ਹੀ ਚੋਰ ਬਣ ਜਾਵੇ ਤਾਂ ਕੀ ਕਹੋਗੇ? ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੀ ਕਰਤੂਤ ਵੇਖ ਸਕਦੇ ਹੋ। ਨਸ਼ੇ 'ਚ ਧੁੱਤ ਪੁਲਿਸ ਮੁਲਾਜ਼ਮ ਵੱਲੋਂ ਤੜਕਸਾਰ ਅੰਮ੍ਰਿਤਸਰ ਦੇ ਵਿੱਚ ਹੰਗਾਮਾ ਕੀਤਾ ਗਿਆ ਹੈ। ਸੜਕ ਵਿਚਾਲੇ ਲੋਕਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਦੱਸਦੇ ਕਿ ਤੜਕਸਾਰ ਜਦ ਕੰਪਨੀ ਦੀ ਦੁੱਧ ਦੀ ਗੱਡੀ ਕਿਸੇ ਦੁਕਾਨ ਤੇ ਦੁੱਧ ਦੀ ਸਪਲਾਈ ਦੇਣ ਆਇਆ ਹੋਇਆ ਸੀ ਤਾਂ ਉਸ ਦੀ ਗੱਡੀ ਦੇ ਵਿੱਚੋਂ ਪਹਿਲਾਂ ਪੁਲਿਸ ਮੁਲਾਜ਼ਮ ਵੱਲੋਂ ਪੈਕਟ ਚੁੱਕ ਕੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ, ਪਰ ਜਦੋਂ ਉਸਦੇ ਕੋਲੋਂ ਨਹੀਂ ਭੱਜਿਆ ਗਿਆ ਕਿਉਂਕਿ ਪੁਲਿਸ ਮੁਲਾਜ਼ਮ ਨਸ਼ੇ ਦੇ ਹਾਲਾਤ ਦੇ ਵਿੱਚ ਸੀ ਤੇ ਨਸ਼ੇ ਕਾਰਨ ਮੁਲਾਜ਼ਮ ਕੋਲੋਂ ਉਸ ਜਗ੍ਹਾ ਤੋਂ ਭੱਜਿਆ ਨਹੀਂ ਗਿਆ ਤੇ ਉਹ ਸੜਕ ਦੇ ਵਿਚਕਾਰ ਹੀ ਡਿੱਗ ਗਿਆ, ਜਿਸ ਤੋਂ ਬਾਅਦ ਗੱਡੀ ਦੇ ਡਰਾਈਵਰਾਂ ਵੱਲੋਂ ਭੱਜ ਕੇ ਪੁਲਿਸ ਮੁਲਾਜ਼ਮ ਨੂੰ ਕਾਬੂ ਕੀਤਾ ਗਿਆ ਹੈ ਅਤੇ ਉਸ ਤੋਂ ਬਾਅਦ ਪੁਲਿਸ ਮੁਲਾਜ਼ਮ ਉਹਨਾਂ ਵਿਅਕਤੀਆਂ ਨਾਲ ਖਾਤਾਪਾਈ ਕਰਦੇ ਹੋਏ ਉੱਤਰ ਨਜ਼ਰ ਆਉਂਦਾ ਹੈ ਤੇ ਉਹਨਾਂ ਉੱਤੇ ਜ਼ੋਰ ਨਹੀਂ ਚੱਲਦਾ। ਪੁਲਿਸ ਮੁਲਾਜ਼ਮ ਤਾਂ ਨਸ਼ੇ ਦੇ ਵਿੱਚ ਇੰਨਾ ਧੁੰਦ ਹੁੰਦਾ ਹੈ ਕਿ ਸੜਕ ਤੇ ਲੱਗੀ ਇੱਕ ਗੱਡੀ ਦੇ ਉੱਪਰ ਇੱਟ ਮਾਰ ਕੇ ਉਸ ਗੱਡੀ ਦਾ ਸ਼ੀਸ਼ਾ ਤੋੜ ਦਿੰਦਾ ਹੈ। ਤਸਵੀਰਾਂ ਵੇਖ ਸਕਦੇ ਹੋ, ਮੌਕੇ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੇਖੋ ਕਿਵੇਂ ਪੁਲਿਸ ਮੁਲਾਜ਼ਮ ਕਿੰਨਾ ਕੁ ਜ਼ਿਆਦਾ ਨਸ਼ੇ ਦੇ ਵਿੱਚ ਹੈ, ਉਸ ਕੋਲੋਂ ਸਹੀ ਤਰੀਕੇ ਨਾਲ ਖੜਾ ਵੀ ਨਹੀਂ ਹੋਇਆ ਜਾ ਰਿਹਾ। ਮੁਲਾਜ਼ਮ ਵੱਲੋਂ ਤੜਕਸਾਰ ਮੁਹੱਲੇ ਦੇ ਵਿੱਚ ਹੰਗਾਮਾ ਕੀਤਾ ਗਿਆ ਤੇ ਦੱਸ ਦਈਏ ਕਿ ਨਸ਼ੇ ਦੇ ਹਾਲਾਤ ਦੇ ਵਿੱਚ ਮੁਲਾਜ਼ਮ ਵਰਦੀ ਪਾ ਕੇ ਸੜਕ ਦੇ ਉੱਤੇ ਘੁੰਮ ਰਿਹਾ ਸੀ ਤੇ ਸੜਕ ਦੇ ਉੱਤੇ ਹੀ ਪਹਿਲਾਂ ਉਸਨੇ ਦੂਜੇ ਪੈਕਟ ਚੋਰੀ ਕੀਤੇ। ਉਸ ਤੋਂ ਬਾਅਦ ਅ, ਦੱਸਿਆ ਜਾ ਰਿਹਾ ਕਿ ਮੌਕੇ ਤੇ ਫੜ ਲਿਆ ਗਿਆ ਤੇ ਗੁੱਸੇ 'ਚ ਆ ਕੇ ਉਸਨੇ ਸੜਕ ਦੇ ਉੱਤੇ ਹੀ ਰੋੜਾ ਚੁੱਕ ਕੇ ਗੱਡੀ ਦੇ ਸ਼ੀਸ਼ੇ ਤੇ ਮਾਰਿਆ, ਗੱਡੀ ਦਾ ਸ਼ੀਸ਼ਾ ਵੀ ਭੰਨ ਦਿੱਤਾ। ਤੇ ਜਦੋਂ ਵਰਦੀ ਵਾਲੇ ਹੀ ਇਹੋ ਜਿਹੇ ਕਾਰਨਾਮੇ ਕਰਨੇ ਸ਼ੁਰੂ ਕਰ ਦੇਣਗੇ ਤਾਂ ਲੋਕਾਂ ਦਾ ਕੀ ਬਣੂਗਾ? ਫਿਲਹਾਲ ਹੁਣ ਵੇਖਣਾ ਹੋਵੇਗਾ ਕਿ ਉੱਚ ਅਧਿਕਾਰੀਆਂ ਵੱਲੋਂ ਪੁਲਿਸ ਮੁਲਾਜ਼ਮ ਦੇ ਉੱਤੇ ਕਿਹੜੀ ਕਾਰਵਾਈ ਕੀਤੀ ਜਾਂਦੀ ਹੈ, ਕਿਉਂਕਿ ਮੁਲਾਜ਼ਮ ਵੱਲੋਂ ਵਰਦੀ ਪਾ ਕੇ ਇਹੋ ਜਿਹੀ ਮਾੜੀ ਹਰਕਤ ਕੀਤੀ ਗਈ ਹੈ। ਤਾਂ ਇਸ ਵੇਲੇ ਦੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ। ਵੱਧ ਤੋਂ ਵੱਧ ਖਬਰ ਨੂੰ ਕਰ ਦਿਓ ਸ਼ੇਅਰ ਤਾਂ ਜੋ ਹਰ ਕਿਸੇ ਨੂੰ ਪਤਾ ਚੱਲ ਸਕੇ, ਤਾਂ ਕਮੈਂਟਾਂ 'ਚ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰੋ।
ਚੁੱਕ ਚੁੱਕੇ ਮੈਂ ਨਹੀਂ ਚੁੱਕੇ ਭਰਾਵਾ, ਮੈਂ ਡਿੱਗ ਪਿਆ।
ਚੋਰ ਤੁਸੀਂ ਬਣੇ ਜੇ, ਚੋਰ ਬਣੇ ਜੇ ਤੁਸੀਂ।
ਹੈਂ? ਭਰਾਵਾ, ਮੈਂ ਡਿੱਗ ਪਿਆ ਹੁਣੇ।
ਦੇਖ ਆਹ ਕਾਹਦੇ ਚੁੱਕੇ ਈ?
ਆ ਦੁੱਧ ਦੁੱਧ ਦੇ ਦੁੱਧ ਦੇ ਪੈਕਟ ਕਿਉਂ ਚੁੱਕੇ ਵੀਰੇ?
ਆ ਨਹੀਂ ਚੁੱਕੇ, ਨਹੀਂ ਚੁੱਕੇ, ਨਹੀਂ ਭਰਾਵਾ।
ਦੱਸ ਨਾ ਕਿਉਂ ਚੁੱਕੇ?
ਆ ਕੇ ਚੁੱਕ ਕੇ ਲਿਆ ਦੁੱਧ ਦੇ ਪੈਕਟ?
ਭਰਾਵਾ, ਡਿੱਗ ਪਿਆ ਮੈਂ।
ਹੈਂ?
ਡਿੱਗ ਪਿਆ ਮੈਂ।
ਨਹੀਂ, ਡਿੱਗ ਪਿਆ ਆ ਤੇ ਦੁੱਧ ਦੇ ਪੈਕਟ ਕਿਉਂ ਚੁੱਕ ਕੇ ਆਇਆ, ਭੱਜਿਆ ਉਹਨਾਂ ਦੇ?
ਚੁੱਕਿਆ ਗੱਲ ਹੀ ਹੈ?
ਭਰਾਵਾ ਹੈ?
ਚੁੱਕੇ ਗੱਲ ਹੀ ਪੈਕੜ?
ਡਿੱਗ ਪਿਆ ਭਰਾਵਾ ਮੈਂ ਤਾਂ ਕਹਿਣ
ਨਹੀਂ, ਡਿੱਗਿਆ ਤੇ ਪੈਕਟ ਕਿਉਂ ਚੁੱਕੇ ਦੁੱਧ ਦੇ?
ਪੈਕੜਾ ਕਿਉਂ ਚੁੱਕੇ ਅਮੂਲ ਦੇ?
ਭਰਾਵਾ, ਡਿੱਗ ਪਿਆ ਮੈਂ।
ਆ ਕਿਉਂ ਚੁੱਕੇ ਈ?
ਡਿੱਗ ਪਿਆ ਮੈਂ।
ਡਿੱਗਦਾ ਪਿਆ ਆ, ਦੁੱਧ ਦੇ ਪੈਕਟ ਤੂੰ ਉਹਦਾ ਚੁੱਕ ਕੇ ਭੱਜਿਆ ਆ ਵੀਰ।
ਤੂੰ ਪੈਕਟ ਕਿਉਂ ਚੁੱਕੇ ਦੁੱਧ ਦੇ ਅਮੂਲ ਦੇ? ਹੈਂ?
ਦੁੱਧ ਦੇ ਪੈਕਟ ਕਿਉਂ ਚੁੱਕੇ ਆ ਵਾਲੇ?
ਆ ਕਿਉਂ ਚੁੱਕੇ ਈ?
ਨਹੀਂ, ਚਪੇੜ ਕਿਨ ਮਾਰੀ?
ਆ ਕਿਉਂ ਚੁੱਕੇ ਪਹਿਲੇ ਇਹ ਦੱਸ ਤੂੰ।
ਨਹੀਂ ਚਪ ਨਹੀਂ ਚਪੇੜ ਕਿਨ ਮਾਰੀ?
ਤੂੰ ਚੋਰੀ ਕਿਉਂ ਕੀਤੀ?
ਤੂੰ ਚੋਰੀ ਕਿਉਂ ਕੀਤੀ? ਪਹਿਲਾਂ ਮੇਰੇ ਕੋਲ ਪੁੱਛ ਕੇ ਲੈ ਲੈਂਦਾ।
ਨਹੀਂ ਚਪੇੜ ਹੈ।
ਮੇਰੇ ਕੋਲ ਪੁੱਛ ਕੇ ਲੈ ਲੈਂਦਾ।
ਹਾਂ।
ਤੂੰ ਚੋਰੀ ਕਿਉਂ ਕੀਤੀ?
ਭਰਾਵਾ, ਮੈਂ ਦੇ ਪਿਆ ਮੈਂ।
ਤੂੰ ਚੋਰੀ ਕਿਉਂ ਕੀਤੀ? ਮੈਨੂੰ ਪੁੱਛ ਕੇ ਲੈ ਲੈਂਦਾ, ਮੈਂ ਤੈਨੂੰ ਆਪ ਦੇ ਦਿੰਦਾ।
ਨਹੀਂ, ਤੂੰ ਮੈਨੂੰ ਚਪੇੜ ਕਿੱਦਾਂ ਮਾਰੀ?
ਤੂੰ ਚੋਰੀ ਕਿਉਂ ਕੀਤੀ?
ਹੈ?
ਤੂੰ ਚੋਰੀ ਕਿਉਂ ਕੀਤੀ?
ਨਹੀਂ, ਮੈਂ ਤੂੰ ਤੂੰ ਚਪੇੜ ਕਿੱਦਾਂ ਮਾਰੀ?
ਤੂੰ ਪਹਿਲੋਂ ਦੱਸ ਵੀ ਚੋਰੀ ਕਿਉਂ ਕੀਤੀ? ਚੋਰੀ ਕਿਉਂ ਕੀਤੀ?
ਓਏ ਓਏ ਓਏ, ਗੱਲ ਸੁਣਨਾ ਮੇਰੀ।
ਚਪੇੜ ਕਿੱਦਾਂ ਮਾਰੀ ਓਏ?
ਚੋਰੀ ਕਿੱਦਾਂ ਕੀਤੀ ਤੂੰ?
ਚਪੇੜ ਕਿੱਦਾਂ ਮਾਰੀ?
ਇਹਨੇ ਚੋਰੀ ਚੋਰੀ ਕਿ ਚੋਰ ਤੂੰ ਹੈਗਾ, ਤੂੰ ਤਾਂ ਚੋਰ ਹੈਗਾ ਫਿਰ, ਤੂੰ ਤਾਂ ਚੋਰ ਹੈਗਾ, ਪੁਲਸੀਆ ਥੋੜਾ ਹੈਗਾ ਆ।
ਹੈ?
ਇਹਨੂੰ ਥਾਣੇ ਖੜੋ ਯਾਰ, ਥਾਣੇ ਖੜੋ ਇਹਨੂੰ,
ਤੂੰ ਪੁਲਸੀਆ ਥੋੜਾ ਹੈਗਾ, ਚੋਰ ਹੈਗਾ ਆ।
ਚਪੇੜ ਕਿੱਦਾਂ ਮਾਰੀ?
ਇਹਨੂੰ ਥਾਣੇ ਖੜੋ ਯਾਰ।
ਚੋਰ ਹੈਗਾ ਵਾ।
ਤੂੰ ਚੋਰ ਹੈ, ਪੁਲਸੀਆ ਥੋੜਾ ਹੈਗਾ।
ਨਹੀਂ, ਇਹ ਖੜਾ ਖੜਾ, ਮੇਰੀ ਬਾਂਹ ਟੁੱਟੀ ਹੂੰ।
ਬਾਂਹ ਟੁੱਟੀ ਤੇ ਤੂੰ ਦੁੱਧ ਦੇ ਪੈਕਟ ਚੁੱਕਦਾ ਪਿਆ, ਅੱਗੋਂ ਬਦਮਾਸ਼ੀ ਕਰਦਾ ਪਿਆ।
ਤੂੰ ਪਹਿਲੋਂ ਦੱਸ, ਤੂੰ ਪੈਕਟ ਕਿਉਂ ਚੁੱਕੇ? ਤੂੰ ਮੇਰੇ ਕੋਲ ਪੁੱਛ ਕੇ ਲੈ ਲੈਂਦਾ।
ਚੋਰੀ ਕਿਉਂ ਕੀਤੀ ਦੱਸ?
ਮੈਂ ਮੈਂ ਪੈਰ ਨਹੀਂ ਚੁੱਕੇ ਭਰਾਵਾ ਮੇਰਿਆ।
ਉਹ ਪੈਕਟ ਸਾਹਮਣੇ ਪਏ ਆ।
ਹੈਂ?
ਗੱਡੀ ਉਹ ਕਿੱਦਾਂ ਆ ਗਈ ਇੱਥੇ ਪੈਕਟ?
ਉਹ ਸਾਹਮਣੇ ਪੈਕਟ ਪਏ, ਉਹ ਕਿੰਨੇ ਲਿਆਂਦੇ?
ਹੈਂ?
ਗੱਡੀ ਉਹ ਕਿੱਦਾਂ ਆ ਗਏ ਪੈਕਟ ਇੱਥੇ?
ਓਏ ਬਾਹਰ
ਤੂੰ ਉੱਥੇ ਡਿੱਗਾ ਤੇ ਦੁੱਧ ਦੇ ਪੈਕਟ ਵੀ ਫਾੜ ਗਏ ਆ ਸਾਰੇ। ਇੱਕ ਬੰਨੇ ਚੋਰੀ ਕਰਦਾ ਤੇ ਇੱਕ ਬੰਨੇ ਬਦਮਾਸ਼ੀ ਕਰਦਾ ਪਿਆ।
ਪਹਿਲੋਂ ਤੂੰ ਦੱਸ ਮੇਰਾ ਭਰਾ, ਚੱਲ।
ਜੇ ਪੈਕੜ ਜੇ ਪੈਕੜ ਪਾ- ਮੈਂ ਪਾਗੜ ਪੈਕੜ ਪਾਟੇ ਬਚਾਈ ਆ, ਮੈਂ ਕੀ ਗਲਤ ਕੀਤਾ ਵਾ?
ਨਹੀਂ, ਤੂੰ ਚੁੱਕ ਕੇ ਕਿਉਂ ਲੈ ਗਿਆ ਗੱਡੀ ਵਿੱਚੋਂ?
ਚੁੱਕ ਕੇ ਕਿਉਂ ਲੈ ਗਿਆ?
ਹੈਂ?
ਚੁੱਕ ਕੇ ਕਿਉਂ ਲੈ ਗਿਆ?
ਗੱਡੀ ਚੋਂ ਕਿਉਂ ਚੁੱਕ ਕੇ ਲਿਆਇਆ?
ਮੈਂ ਪੈਕੜ ਗਲਤ ਗਲਤ ਕੀਤੇ ਆ ਪਾਟੇ?
ਤੇ ਕਿਉਂ ਚੁੱਕੇ ਦੁੱਧ ਦੇ ਪੈਕਟ ਗੱਡੀ ਚੋਂ?
ਮੈਂ ਪਾ ਮੈਂ ਪਾਟੇ ਬਚਾਏ, ਬ- ਗਲਤ ਕੀਤਾ?
ਤੂੰ ਪੁੱਛ ਕੇ ਲੈ ਲੈਂਦਾ ਮੇਰੇ ਕੋਲ।
ਮੈਨੂੰ ਮਾਰ ਚਪੇੜਾਂ।
ਉਹ ਯਾਰ, ਤੂੰ ਪੈਕਟ ਚੁੱਕ ਕੇ ਕਿੰਨੇ ਵੜੇ ਲੈ ਕੇ ਤੁਰ ਪਿਆ
ਨਹੀਂ, ਮੇਰੇ
ਮੈਨੂੰ ਚਪ
ਆ?
ਚਪੇੜਾ ਨਹੀਂ ਤੈਨੂੰ ਮਾਰਨੀ, ਮੇਰੀ ਗੱਲ ਸੁਣ।
ਓਏ ਓਏ ਓਏ, ਇੱਥੋਂ ਛੱਡ, ਇੱਥੋਂ ਛੱਡ, ਹੁਣ ਹੁਣ ਛੱਡ।
ਕਿਉਂ ਛੱਡ?
ਅੱਛਾ ਅੱਛਾ।
ਪਹਿਲਾਂ ਮੈਂ ਉਹ ਛੱਡ ਦੇ ਯਾਰ, ਛੱਡ ਦੇ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ,
ਚਪੇੜਾ ਮਾਰ, ਚਪੇੜਾ, ਚਪੇੜਾ ਮਾਰ, ਚਪੇੜਾ। ਹੈਲੋ, ਇੱਥੋਂ ਖਲੋ, ਇੱਥੇ ਖਲੋ, ਤੈਨੂੰ ਦੱਸਦਾ ਹੁਣ ਮੈਂ।
ਮੇਰੀ ਗੱਲ ਸੁਣ, ਪੈਕਟ ਫੜ।
ਇੱਥੇ ਤੈਨੂੰ ਮੈਂ ਦੱਸਦਾ ਜਾਣਾ ਹੁਣ।
ਉਹ ਟੋਪੀ ਟੋਪੀ। ਆ ਜਿਹੜਾ ਮੁਲਾਜ਼ਮ ਸੀਗਾ, ਜਿਹੜਾ ਇਸ ਟਾਈਮ ਨਸ਼ੇ ਦੇ ਵਿੱਚ ਧੁੱਤ ਸੀਗਾ, ਤੇ ਦੇਖ ਸਕਦੇ ਹੋ ਕਿ ਆ ਗੱਡੀ ਲੱਗੀ ਹੈ ਤੇ ਗੱਡੀ ਦਾ ਸ਼ੀਸ਼ਾ ਜਿਹੜਾ ਇੱਟ ਮਾਰ ਕੇ ਤੋੜ ਦਿੱਤਾ ਗਿਆ ਆ, ਤੇ ਉਸ ਦੀ ਵੀਡੀਓ ਜਿਹੜੀ ਹੈ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਸਾਹਮਣੇ ਕਿ ਇਹ ਮੁਲਾਜ਼ਮ ਵੱਲੋਂ ਇੱਟ ਮਾਰ ਕੇ ਇਸ ਗੱਡੀ ਦਾ ਜਿਹੜਾ ਸ਼ੀਸ਼ਾ ਹੈ ਉਹ ਵੀ ਤੋੜ ਦਿੱਤਾ ਗਿਆ। ਦੇਖ ਸਕਦੇ ਕਿ ਇੱਟ ਜਿਹੜੀ ਪਈ ਹੈ ਤੇ ਇੱਟ ਮਾਰ ਕੇ ਗੱਡੀ ਦਾ ਸ਼ੀਸ਼ਾ ਤੋੜਤਾ ਹੈ। ਇਹ ਨੰਬਰ ਹੈ ਤੇ ਮੁਲਾਜ਼ਮ ਦੀ ਜਿਹੜੀ ਵੀਡੀਓ ਹੈ ਸਾਡੇ ਕੋਲ ਮੌਜੂਦ ਹੈ ਬਿਲਕੁਲ, ਉਹ ਵੀ ਤੁਸੀਂ ਦੇਖ ਰਹੇ ਹੋ।